ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ, ਹੱਸਦੇ ਖੇਡਦੇ ਰੱਖੇ ਸੱਚੇ ਪਾਤਸ਼ਾਹ। ਸੋ ਅੱਜ ਦਾ ਗੀਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਆਪ ਚੱਲੇ ਪਰਦੇਸ ਸਿੰਘ ਜੀ, ਦਰ ਵਿੱਚ ਖੂਹਾ ਵੇ ਸਿੰਘ ਜੀ, ਦਰ ਵਿੱਚ ਖੂਹਾ ਲਾਵੇ ਗਏ। ਕਦੇ ਨਾ ਪੀਤਾ ਠੰਡਾ ਨੀਰ ਸਿੰਘ ਜੀ ਲੋਕਾਂ ਭਾਣੇ ਵੇ ਸਿੰਘ ਜੀ ਸ਼ਰੀਕਾਂ ਭਾਣੇ ਲਾਵੇ ਗਏ। ਮੈਰੇ ਤੇ ਮੈਰੀ ਦੀ ਪ੍ਰੀਤ ਸਿੰਘ ਜੀ ਉਹਨਾਂ ਮੌਜਾਂ ਵੇ ਸਿੰਘ ਜੀ ਉਹਨਾਂ ਮੌਜਾਂ ਮਾਣ ਲਈਆਂ। ਆਪ ਚੱਲੇ ਪਰਦੇਸ ਸਿੰਘ ਜੀ, ਬੇੜੇ ਬੂਟਾ ਵੇ ਸਿੰਘ ਜੀ ਬੇੜੇ ਬੂਟਾ ਲਾਵੇ ਗਏ। ਕਦੇ ਨਾ ਖਾਧੇ ਦੋ ਤੇ ਚਾਰ, ਕਦੇ ਨਾ ਮਾਣੀ ਠੰਡੀ ਛਾਂ ਵੇ ਸਿੰਘ ਜੀ ਲੋਕਾਂ ਭਾਣੇ ਵੇ ਸਿੰਘ ਜੀ ਸ਼ਰੀਕਾਂ ਭਾਣੇ ਲਾਵੇ ਗਏ। ਤੋਤਾ ਤੇ ਮੈਨਾ ਦੀ ਪ੍ਰੀਤ ਸਿੰਘ ਜੀ ਉਹਨਾਂ ਮੌਜਾਂ ਵੇ ਸਿੰਘ ਜੀ ਉਹਨਾਂ ਮੌਜਾਂ ਮਾਣ ਲਈਆਂ। ਆਪ ਚੱਲੇ ਪਰਦੇਸ ਸਿੰਘ ਜੀ, ਬੇੜੇ ਆੜੂ ਵੇ ਸਿੰਘ ਜੀ ਬੇੜੇ ਆੜੂ ਲਾਵੇ ਗਏ।
ਕਦੇ ਨਾ ਖਾਧੇ ਦੋ ਤੇ ਚਾਰ ਸਿੰਘ ਜੀ ਲੋਕਾਂ ਭਾਣੇ ਵੇ ਸਿੰਘ ਜੀ ਸ਼ਰੀਕਾਂ ਭਾਣੇ ਲਾਵੇ ਗਏ। ਦਿਓਰ ਦਰਾਣੀ ਦੀ ਪ੍ਰੀਤ ਸਿੰਘ ਜੀ ਉਹਨਾਂ ਮੌਜਾਂ ਵੇ ਸਿੰਘ ਜੀ ਉਹਨਾਂ ਮੌਜਾਂ ਮਾਣ ਲਈਆਂ। ਆਪ ਚੱਲੇ ਪਰਦੇਸ ਸਿੰਘ ਜੀ ਰੰਗਲਾ ਮਹਿਲ ਵੇ ਸਿੰਘ ਜੀ ਰੰਗਲਾ ਮਹਿਲ ਪਵਾਵੇ ਚੱਲੇ। ਕਦੇ ਨਾ ਮਾਣੀ ਜੀ ਬਹਾਰ ਸਿੰਘ ਜੀ ਲੋਕਾਂ ਭਾਣੇ ਵੇ ਸਿੰਘ ਜੀ ਸ਼ਰੀਕਾਂ ਭਾਣੇ ਪਵਾਵੇ ਚੱਲੇ। ਸੱਸ ਤੇ ਸਹੁਰੇ ਦੀ ਪ੍ਰੀਤ ਸਿੰਘ ਜੀ ਉਹਨਾਂ ਮੌਜਾਂ ਵੇ ਸਿੰਘ ਜੀ ਉਹਨਾਂ ਮੌਜਾਂ ਮਾਣ ਲਈਆਂ। ਆਪ ਚੱਲੇ ਪਰਦੇਸ ਸਿੰਘ ਜੀ ਮੈਲੀ ਪਲੰਗ ਵੇ ਸਿੰਘ ਜੀ ਮੈਲੀ ਪਲੰਗ ਡਹਾਵੇ ਚੱਲੇ। ਕਦੇ ਨਾ ਮਾਣੀ ਉਹਦੀ ਸੇਜ ਸਿੰਘ ਜੀ ਲੋਕਾਂ ਭਾਣੇ ਵੇ ਸਿੰਘ ਜੀ ਸ਼ਰੀਕਾਂ ਭਾਣੇ ਡਹਾਵੇ ਚੱਲੇ। ਜੇਠ ਜਠਾਣੀ ਦੀ ਪ੍ਰੀਤ ਸਿੰਘ ਜੀ ਉਹਨਾਂ ਮੌਜਾਂ ਵੇ ਸਿੰਘ ਜੀ ਉਹਨਾਂ ਮੌਜਾਂ ਮਾਣ ਲਈਆਂ। ਧੰਨਵਾਦ ਜੀ।